ਰਾਕੇਸ਼ ਮਹਾਜਨ, ਮੰਡਲ ਅਧਿਅਕਸ਼, ਭਾਰਤੀ ਜਨਤਾ ਪਾਰਟੀ ਸ਼ਿਵਾਲਾ ਮੰਡਲ। ਮੈਂ ਪਿਛਲੇ ਲਗਭਗ ਛੇ ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੇ ਮੰਡਲ ਅਧਿਅਕਸ਼ ਦੇ ਤੌਰ 'ਤੇ ਕੰਮ ਕਰ ਰਿਹਾ। ਤੋ ਮੈਂ ਸਭ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਉਹ ਜੋ ਦੋ ਵਾਰ ਅੰਮ੍ਰਿਤਸਰ ਦੀ ਜਨਤਾ ਦੇ ਨਾਲ ਧੋਖਾ ਹੋ ਚੁੱਕਿਆ, ਇਸ ਵਾਰੀ ਇਸ ਧੋਖੇ ਤੋਂ ਬਚਣ ਲਈ ਸਰਦਾਰ ਸੰਧੂ ਸਾਹਿਬ ਸਮੁੰਦਰੀ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। BJP ਨੂੰ ਵੋਟ ਪਾਉਣਾ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਦੇਖਿਆ ਕਿ ਦੇਸ਼ ਦੇ ਅੰਦਰ ਜੋ ਦਸ ਸਾਲ ਪਹਿਲਾਂ ਹਾਲਾਤ ਸੀ, ਪਿਛਲੇ ਦਸਾਂ ਸਾਲਾਂ ਅਤੇ ਇਹਨਾਂ ਦਸਾਂ ਸਾਲਾਂ ਦਾ ਕੰਪੈਰੀਜ਼ਨ ਕਰੀਏ ਤਾਂ ਅੱਜ ਦੇ ਹਾਲਾਤ ਬਹੁਤ ਵਧੀਆ ਨੇ। ਪਰ ਪੰਜਾਬ ਦੇ ਲੋਕਾਂ ਦੀ ਬਦਕਿਸਮਤੀ ਹੈ ਕਿ ਜਿਹੜੀ ਸਰਕਾਰ ਸੈਂਟਰ 'ਚ ਆਉਂਦੀ ਹੈ, ਉਸ ਤੋਂ ਓਪੋਜਿਟ ਸਰਕਾਰ ਪੰਜਾਬ 'ਚ ਬਣਦੀ ਹੈ। ਉਹਦੇ ਕਰਕੇ ਜਿਹੜਾ ਪੰਜਾਬ ਦਾ ਜਿਹੜਾ ਪ੍ਰੋਪਰ ਵਿਕਾਸ ਨਹੀਂ ਹੋ ਪਾਉਂਦਾ। ਪੰਜਾਬ ਦੇ ਜਿਹੜੇ ਓਪੋਜੀਸ਼ਨ ਦੇ ਐਮ ਪੀ ਹੈ, ਕਿਸੇ ਪ੍ਰਕਾਰ ਦਾ ਕੋਈ ਮਤਲਬ ਸਹੀ ਤਰੀਕੇ ਨਾਲ ਡਿਵੈਲਪਮੈਂਟ ਦੇ ਕੰਮ ਨਹੀਂ ਕਰਾ ਪਾਉਂਦੇ। ਸੋ ਮੈਂ ਸ ਅਪੀਲ ਕਰਨਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਕੋਲ ਤਾਂ ਬਹੁਤ ਸਾਰੇ ਕੰਮ ਗਿਣਾਉਣ ਵਾਸਤੇ ਹੈ। ਸਾਡੇ ਓਪੋਜੀਸ਼ਨ ਕੋ ਜਿਹੜੇ ਸਾਡੇ ਔਜਲਾ ਸਾਹਿਬ ਸੱਤ ਸਾਲ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਕੋਲ ਕੋਈ ਵੀ ਉਪਲਬਧੀ ਨਹੀਂ ਹੈ। ਤੁਸੀਂ ਦੇਖੋ, ਸਾਡੇ ਟੈਕਸ ਦਾ ਜਿਹੜਾ ਪੈਸਾ ਉਹਨਾਂ ਨੂੰ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਮਿਲਦਾ ਸੀ, ਉਹਨਾਂ ਨੇ ਵੀਹ ਲੱਖ ਰੁਪਈਆ ਚੰਡੀਗੜ੍ਹ ਗੋਲਫ ਕਲੱਬ ਨੂੰ ਐਜ ਏ ਡੋਨੇਸ਼ਨ ਦਿੱਤਾ ਉਹਨਾਂ ਦਾ ਮੈਂਬਰ ਬਣਨ ਵਾਸਤੇ। ਪੈਸਾ ਤਾਂ ਉਹ ਲੋਕਾਂ ਦਾ ਸੀ, ਲੋਕਾਂ ਦੀ ਡਿਵੈਲਪਮੈਂਟ ਵਾਸਤੇ ਲੱਗਣਾ ਸੀ, ਪਰ ਉਹਨਾਂ ਨੇ ਉਸ ਪੈਸੇ ਦਾ ਨਿੱਜੀ ਇਸਤੇਮਾਲ ਕੀਤਾ। ਮੈਂ ਅੰਮ੍ਰਿਤਸਰ ਦੇ ਤਮਾਮ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਉਹ ਕਈ ਮੁੱਦੇ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਸੱਤਰ ਸਾਲਾਂ ਤੋਂ ਚੱਲਦੇ ਆ ਰਹੇ ਸੀ, ਉਹਨਾਂ ਨੂੰ ਸੋਲਵ ਕੀਤਾ। ਜਿਵੇਂ ਨਵਾਂ ਨਵਾਂ ਤੁਸੀਂ ਰਾਮ ਮੰਦਰ ਬਾਰੇ ਕਿ ਭਾਰਤੀ ਜਨਤਾ ਪਾਰਟੀ ਦੇ ਸਤਤ ਪ੍ਰਯਾਸ ਦੇ ਨਾਲ ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮ ਦੇ ਮੰਦਿਰ ਦਾ ਨਿਰਮਾਣ ਹੋਇਆ, ਤਿੰਨ ਸੌ ਸੱਤਰ ਦਫਾ ਸਮਾਪਤ ਹੋਈ, ਜਿਹੜੀ ਜੰਮੂ ਕਸ਼ਮੀਰ 'ਤੇ ਖੁਸ਼ਹਾਲੀ ਦਾ ਰਾਹ ਖੁੱਲ੍ਹਿਆ। ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਨੇ, ਜਿਵੇਂ ਤਿੰਨ ਤਲਾਕ ਦਾ ਮੁੱਦਾ ਹੈ, ਸੀ ਏ ਏ ਦਾ ਮੁੱਦਾ ਹੈ, ਐਨ ਆਰ ਸੀ ਦਾ ਮੁੱਦਾ ਹੈ, ਦੇਸ਼ ਦੇ ਅੰਦਰ ਜੋ ਰੋਹਿੰਗੀਆ ਮੁਸਲਮਾਨ ਦੇਸ਼ ਦੇ ਅੰਦਰ ਆਤੰਕਵਾਦ ਫੈਲਾ ਰਹੇ ਨੇ, ਉਹਨਾਂ ਦਾ ਮੁੱਦਾ ਜਿਹੜਾ ਆਉਣ ਵਾਲੇ ਸਮੇਂ 'ਚ ਭਾਰਤੀ ਜਨਤਾ ਪਾਰਟੀ ਕੋਲ ਅਸੀਂ ਉਮੀਦ ਕਰਦੇ ਹਾਂ ਕਿ ਉਹ ਹੱਲ ਕਰਨਗੇ। ਜੇ ਅਸੀਂ ਪੰਜਾਬ ਵੱਲ ਦੇਖੀਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਝਾੜੂ ਦੀ ਸਰਕਾਰ ਸੀ, ਉਹ ਤੀਲਾ ਤੀਲਾ ਹੋ ਗਈ ਹੈ। ਇਹਨਾਂ ਦੇ ਜੋ ਮੰਤਰੀ ਆ, ਜੋ ਸੰਤਰੀ ਆ, ਜੋ ਇਹਨਾਂ ਦੇ ਕਾਰਜਕਰਤਾ ਲੁੱਟ ਖਸੁੱਟ 'ਚ ਲੱਗੇ ਹੋਏ ਨੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਹਰ ਮਹਿਲਾ ਨੂੰ ਇੱਕ ਹਜ਼ਾਰ ਰੁਪਈਆ ਦੇਵਾਂਗੇ, ਪਰ ਅੱਜ ਦੇ ਹਾਲਾਤਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਹਜ਼ਾਰ ਰੁਪਈਆ ਦੇਣਾ ਤਾਂ ਬੜੀ ਦੂਰ ਦੀ ਗੱਲ ਹੈ, ਮਹਿਲਾਵਾਂ ਦਾ ਆਪਣੇ ਘਰਾਂ 'ਚੋਂ ਬਾਹਰ ਨਿਕਲਣਾ ਬੜਾ ਮੁਸ਼ਕਿਲ ਹੋ ਗਿਆ। ਲਾਅ ਐਂਡ ਆਰਡਰ the position ਬਹੁਤ ਜ਼ਿਆਦਾ ਖਰਾਬ ਹੈ। ਕੋਈ ਵੀ ਜਿਹੜਾ ਪਰਿਵਾਰ ਆ, ਆਪਣੇ ਆਪ ਨੂੰ ਸੇਫ ਨਹੀਂ ਮਹਿਸੂਸ ਕਰਦਾ। ਆ ਘਰੋਂ ਬਾਹਰ ਨਿਕਲੋ, ਪਤਾ ਨਹੀਂ ਕਦੋਂ ਤੁਹਾਡੀ ਚੈਨੀ ਨੂੰ ਹੱਥ ਪਾ ਲੈਣਾ, ਕਦੋਂ ਤੁਹਾਡਾ ਸਕੂਟਰ ਚੋਰੀ ਹੋ ਜਾਣਾ, ਕਦੋਂ ਤੁਹਾਡੇ 'ਤੇ ਹਮਲਾ ਹੋ ਜਾਣਾ। ਕਿਸੇ ਪ੍ਰਕਾਰ ਦੀ ਲਾਅ ਐਂਡ ਆਰਡਰ ਦਾ ਜਿਹੜੇ ਹਾਲਾਤ ਆ, ਬਿਲਕੁਲ ਠੀਕ ਨਹੀਂ ਹੈ। ਮਤਲਬ ਅੱਜ ਕਾਰਪੋਰੇਸ਼ਨ ਦੇ ਇਹ ਹਾਲਾਤ ਹੈ, ਤੁਸੀਂ ਕੋਈ ਛੋਟਾ ਜਿਹਾ ਕੰਮ ਵੀ ਕਰਾਉਣ ਚਲੇ ਜਾਓ, ਅਫਸਰ ਹੱਥ ਖੜ੍ਹੇ ਕਰ ਦਿੰਦੇ ਜੀ ਸਾਡੇ ਕੋਲ ਕੰਮ ਨਹੀਂ ਹੁੰਦਾ। ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਆ ਰਿਹਾ, ਬਿਜਲੀ ਦੀ ਇੰਨੀ ਸਮੱਸਿਆ। ਆਪਾਂ ਫਰੀ ਬਿਜਲੀ ਨੂੰ ਕੀ ਕਰਨਾ ਜੇ ਬਿਜਲੀ ਆਉਣੀ ਨਹੀਂ? ਚਾਰ ਚਾਰ ਛੇ ਛੇ ਘੰਟੇ ਦੇ ਲੰਬੇ ਲੰਬੇ ਕੱਟ ਹੈ, ਘਰਾਂ 'ਚ ਪਾਣੀ ਨਹੀਂ ਆ ਰਿਹਾ।
ਮਤਲਬ ਇੰਨੇ ਬੁਰੇ ਹਾਲਾਤ ਨੇ ਕਿ ਗੰਦਾ ਪਾਣੀ ਪੀਣ ਕਰਕੇ ਘਰ ਘਰਾਂ ਦੇ ਬੱਚੇ, ਬਜ਼ੁਰਗ ਬਿਮਾਰੀ ਦੀ ਹਾਲਤ ਵਿੱਚ ਨੇ, ਨਾ ਉਹਨਾਂ ਦਾ ਪ੍ਰੋਪਰ ਇਲਾਜ ਹੋ ਰਿਹਾ। ਇਹਨਾਂ ਨੇ ਬਹੁਤ ਸਾਰੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਬਣਾਈ ਹੈ, ਪਰ ਉਹ ਜੋ ਅੱਜ ਦੇ ਹਾਲਾਤ ਆ ਸਭ ਦੇ ਸਾਹਮਣੇ ਨੇ। ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਣ ਅਤੇ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਜੀ ਨੂੰ ਚੁਣਾਵ ਦੇ ਵਿੱਚ ਭਾਰੀ ਬਹੁਮਤ ਨਾਲ ਜਿਤਾਉਣ, ਤਾਂ ਕਿ ਅੰਮ੍ਰਿਤਸਰ ਦੀ ਜਿਹੜੀ ਆਵਾਜ਼ ਹੈ ਪਾਰਲੀਮੈਂਟ ਵਿੱਚ ਗੂੰਜ ਸਕੇ ਅਤੇ ਜਿਹੜੇ ਅੰਮ੍ਰਿਤਸਰ ਦੇ ਰੁਕੇ ਹੋਏ ਕੰਮ ਹੈ ਪ੍ਰੋਪਰ ਤਰੀਕੇ ਨਾਲ ਹੋ ਸਕਣ, ਜਿਹੜੇ ਅੰਮ੍ਰਿਤਸਰ ਵਿੱਚ ਡਿਵੈਲਪਮੈਂਟ ਦੀ ਕਮੀ ਹੈ ਉਹ ਸਹੀ ਤਰ੍ਹਾਂ ਨਾਲ ਹੋ ਸਕੇ ਅਤੇ ਜਿਹੜਾ ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਦੀ ਨਗਰੀ ਹੈ ਉਹ ਪੂਰੇ ਵਿਸ਼ਵ ਵਿੱਚ ਆਪਣਾ ਇੱਕ ਸਥਾਨ ਬਣਾ ਸਕੇ। ਅਸੀਂ ਅਯੋਧਿਆ, ਮਥੁਰਾ, ਕਾਸ਼ੀ ਦਾ ਜਦੋਂ ਦੇਖਦੇ ਹਾਂ, ਉਹਨਾਂ ਸ਼ਹਿਰਾਂ 'ਚ ਜਾਂਦੇ ਹਾਂ ਤਾਂ ਸਾਨੂੰ ਇਹ ਵੇਖ ਕੇ ਹੈਰਾਨੀ ਹੁੰਦੀ ਹੈ ਕਿ ਕਿੰਨੀ ਉਹਨਾਂ ਸ਼ਹਿਰਾਂ 'ਚ ਡਿਵੈਲਪਮੈਂਟ ਹੋਈ ਹੈ। ਪੂਰੇ ਵਿਸ਼ਵ ਦੇ ਟੂਰਿਸਟ ਉੱਥੇ ਆਉਣਾ ਪਸੰਦ ਕਰਦੇ ਨੇ, ਪਰ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਟੂਰਿਸਟ ਹੱਬ ਵੀ ਹੈ, ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਰ, ਸ਼੍ਰੀ ਵਾਲਮੀਕੀ ਤੀਰਥ, ਬੜੇ ਵਧੀਆ ਵਧੀਆ ਸਥਾਨ ਨੇ, ਪਰ ਸਰਕਾਰ ਦੀਆਂ ਕਮੀਆਂ ਕਾਰਨ ਇੱਥੋਂ ਦੇ ਜਿਹੜਾ ਟੂਰਿਸਟ ਹੱਬ ਹੈ ਉਹ ਖਤਮ ਹੋ ਰਿਹਾ ਅਤੇ ਇਸੇ ਕਰਕੇ ਬਹੁਤ ਬੇਰੁਜ਼ਗਾਰੀ ਅਤੇ ਅਨਿਸ਼ਚਿਤ ਦਾ ਮਾਹੌਲ ਹੈ। ਤੋਂ ਆਪ ਸਭ ਨੂੰ ਅਪੀਲ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ, ਆਪਣੇ ਬੱਚਿਆਂ ਦੇ ਉਜਵਲ ਭਵਿੱਖ ਦੇ ਲਈ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਉਣਾ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।